Tarn Taran ਦੇ ਵਿੱਚ ਚੋਰਾਂ ਤੇ ਲੁਟੇਰਿਆਂ ਦਾ ਆਤੰਕ ਲਗਾਤਾਰ ਵਧਦਾ ਜਾ ਰਿਹਾ ਹੈ। ਚੋਰ ਬਿਨਾਂ ਕਿਸੇ ਡਰ ਤੋਂ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਜਿੱਥੇ 3-4 ਦਿਨ ਪਹਿਲਾਂ ਚੋਰਾਂ ਨੇ ਤਰਨਤਾਰਨ ਤੋਂ aam aadmi party ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦਫ਼ਤਰ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਉੱਥੇ ਹੁਣ ਤਾਜ਼ਾ ਮਾਮਲਾ ਇਥੋਂ ਦੇ ਫਤਿਹਾਬਾਦ ਕਸਬੇ ਦੇ ਸਰਦਾਰਾ ਮੁਹੱਲੇ ਤੋਂ ਸਾਹਮਣੇ ਆਇਆ ਹੈ। ਇੱਥੇ ਦੀ ਪੁਲਿਸ ਚੌਂਕੀ ਤੋਂ ਸਿਰਫ 400 ਮੀਟਰ ਦੀ ਦੂਰੀ ਉੱਤੇ ਸਥਿਤ ਇੱਕ ਮਹਿਲਾ ਜੱਜ ਦੇ ਘਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਘਰ ਦੇ ਵਿੱਚ ਰੱਖੇ ਕਰੀਬ 35 ਲੱਖ ਰੁਪਏ ਦੇ ਗਹਿਣੇ ਲੈ ਕੇ ਚੋਰ ਫਰਾਰ ਹੋ ਗਏ ਨੇ। ਹਾਲਾਂਕਿ ਇਹ ਸਾਰੀ ਘਟਨਾ ਘਰ ਦੇ ਵਿੱਚ ਲੱਗੇ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਪੁਲਿਸ ਦੇ ਹੱਥ ਹਲੇ ਵੀ ਖਾਲੀ ਨੇ। ਪੁਲਿਸ ਨੇ ਇਸ ਸੰਬੰਧ ਵਿੱਚ ਕੇਸ ਦਰਜ ਕਰ ਲਿਆ ਤੇ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਬਲਬੀਰ ਸਿੰਘ ਹੈ। ਮੈਂ ਇੱਥੇ ਫਤਿਹਾਬਾਦ 'ਚ ਪਿਛਲੇ 40 45 ਸਾਲ ਤੋਂ ਪ੍ਰੈਕਟਿਸ ਕਰ ਰਿਹਾ, ਪ੍ਰਾਈਵੇਟ ਪ੍ਰੈਕਟਿਸ ਕਲੀਨਿਕ ਮੇਰਾ। ਔਰ ਕੱਲ੍ਹ ਦੀ ਗੱਲ ਹੈ 17 ਤਰੀਕ ਦੀ, ਤੇ ਉਹ ਜਿਵੇਂ ਮੈਂ ਕਲੀਨਿਕ 'ਤੇ ਆਉਣਾ 11 ਕੁ ਵਜੇ ਨਾਲ ਸਵੇਰੇ, ਤੇ ਮੈਂ ਫਿਰ ਮੁੜ ਕੇ ਸਾਰਾ ਦਿਨ ਉੱਥੇ ਰਿਹਾ, ਸ਼ਾਮੀ 6 ਵਜੇ ਆਇਆ ਤੇ ਬਾਹਰੋਂ ਜਿੰਦਰਾ ਖੋਲ੍ਹ ਕੇ ਜਦੋਂ ਮੈਂ ਅੰਦਰ ਆਇਆ ਤੇ ਵੇਖਿਆ ਵੀ ਜਿਹੜਾ ਅੰਦਰਲਾ ਦਰਵਾਜ਼ਾ ਵਿਹੜੇ ਦਾ ਅੰਦਰ ਐਂਟਰੀ ਜਿੱਥੇ ਹੁੰਦੀ ਹੈ, ਉਹਦਾ ਕੁੰਡਾ ਟੁੱਟਿਆ ਤੇ ਜਿੰਦਰਾ ਵੱਢ ਕੇ ਥੱਲੇ ਸੁੱਟਿਆ। ਤੇ ਮੈਂ ਆਖਿਆ ਵੀ ਕੋਈ ਵਾਰਦਾਤ ਹੋ ਗਈ ਹੈ, ਜਿਹੜਾ ਕਿਸੇ ਨੇ ਇੱਦਾਂ ਕੋਈ ਚੋਰੀ ਹੈ। ਅੰਦਰ ਆਇਆ ਤੇ ਫਿਰ ਮੈਂ ਅੰਦਰਲੇ ਕਮਰੇ 'ਚ ਗਿਆ, ਸਟੋਰ ਵੇਖਿਆ ਤੇ ਉੱਥੇ ਜਿਹੜੀਆਂ ਲੋਹੇ ਦੀਆਂ ਅਲਮਾਰੀਆਂ ਉਹਨਾਂ ਦੇ ਜਿੰਦਰੇ ਟੁੱਟੇ ਪਏ ਆ ਤੇ ਉਹ ਸਰੀਏ ਦੇ ਨਾਲ ਉਹ ਤੋੜ ਕੇ ਉਹਨਾਂ ਨੂੰ ਤੇ ਮਤਲਬ ਵਿੰਗੇ ਟੇਢੇ ਕੀਤੇ ਆ ਤੇ ਦਰਵਾਜ਼ੇ ਖੋਲ੍ਹੇ ਆ। ਤੇ ਕੁਝ ਜਿਹੜੇ ਜਿਊਲਰੀ ਦੇ ਬਾਕਸ ਆ ਉਹ ਖਿਲਰੇ ਆ, ਕੱਪੜੇ ਸਾਰੇ ਖਿਲਰੇ ਵਿੱਚੋਂ ਕੱਢ ਕੇ, ਲਿਫਾਫੇ ਜਿਹੜੇ ਪੇਪਰ ਆ, ਕੋਈ ਛੋਟੇ ਮੋਟੇ ਜ਼ਰੂਰੀ ਘਰ ਦੇ ਕਾਗਜ਼ ਉਹ ਸਾਰੇ ਖਿਲਰੇ ਪਏ ਆ, ਕੋਈ ਪਾਟੇ ਪਏ ਆ ਤੇ ਕੱਪੜੇ ਸਾਰੇ ਕੱਢ ਕੱਢ ਬਾਹਰ ਸੁੱਟੇ ਆ। ਤੇ ਦੋ ਅਲਮਾਰੀਆਂ ਤਿੰਨ ਉਹਨਾਂ ਦੇ ਜਿੰਦਰੇ ਸਾਰਿਆਂ ਦੇ ਟੁੱਟੇ ਆ ਤੇ ਦਰਵਾਜ਼ੇ ਜਿਹੜੇ ਉਹ ਵਿੰਗੇ ਕੀਤੇ ਆ। ਤੇ ਜਦੋਂ ਵੇਖਿਆ ਵੀ ਉਹ ਜਿਊਲਰੀ ਵਾਲੀ, ਅਸੀਂ ਵੇਖਿਆ ਵੀ ਇਹ ਸਾਰੇ ਬਕਸੇ ਵਿਹਲੇ ਆ ਤੇ ਵਾਈਫ ਮੇਰੀ ਉੱਥੇ ਤੇ ਲੜਕਾ ਅੰਮ੍ਰਿਤਸਰ ਰਹਿੰਦੇ, ਉਹਨਾਂ ਨੂੰ ਮੈਂ ਫੋਨ ਕੀਤਾ ਵੀ ਇੱਦਾਂ ਇੱਦਾਂ ਆਪਣੇ ਚੋਰੀ ਹੋ ਗਈ ਆ ਤੇ ਇਹ ਜਿਹੜੇ ਬਕਸੇ ਆ, ਜਿੱਦਾਂ ਵੀ ਗਹਿਣਿਆਂ ਦੇ ਬਕਸੇ ਆ ਜਿਊਲਰੀ ਦੇ, ਇਹ ਖਾਲੀ ਆ ਤੇ ਇੱਦਾਂ ਸੁੱਟੇ ਆ ਪਾੜ ਪਾੜ ਕੇ।
ਕਿੰਨੀ ਕਿੰਨੀ ਕੁ
ਉਹ ਕਹਿੰਦੇ ਵੀ ਆਪਣਾ ਤੇ ਇੱਥੇ ਬਈ ਇਹਨਾਂ ਵਿੱਚ ਜਿਊਲਰੀ ਸੀਗੀ, ਗਹਿਣੇ ਆ ਵਿਆਹ ਸ਼ਾਦੀ ਦੇ ਜਿਹੜੇ ਪਹਿਲਾਂ ਕੁੜੀ ਦੇ ਵੀ, ਸਾਡੀ ਨੂੰਹ ਦੇ ਵੀ ਤੇ ਇਹਦੇ ਮੇਰੀ ਵਾਈਫ ਦੇ ਵੀ, ਅਵਤਾਰ ਕੌਰ ਇਹਦਾ ਨਾਂ ਹੈ। ਤੇ ਉਹ ਸਾਰੇ ਜਿੱਦਾਂ ਵੀ ਹੁਣ ਗਹਿਣੇ ਪਾਉਣ ਦਾ ਤੇ ਰਿਵਾਜ ਵੀ ਘਟਿਆ ਤੇ ਸਾਰੇ ਘਰੇ ਪਏ ਸੀਗੇ।
ਤੇ ਉਹ ਫਿਰ ਇਹਨਾਂ ਦੱਸਿਆ ਵੀ ਉਹ ਕਾਫੀ ਮਾਤਰਾ 'ਚ ਸਾਡੇ ਜਿਹੜੇ ਆ ਪਿਛਲੇ 10-20 ਸਾਲਾਂ ਤੋਂ ਪਏ ਆ, ਤੇ ਉਹ ਸਾਰੇ ਲੈ ਗਏ ਤੇ ਖਾਲੀ ਜਿਹੜੇ ਉਹ ਡੱਬੇ ਸੁੱਟ ਗਏ।
ਆਈਡੀਆ ਕਿੰਨਾ ਹੋਊਗਾ, ਕਿੰਨੇ ਤੋਲੇ ਸਮਾਨ ਹੋ?
ਇਹ ਅੰਦਾਜ਼ਨ 50 ਤੋਲੇ ਦੇ ਲਗਭਗ।
ਕੁਝ ਕੈਸ਼ ਵੀ ਹੈਗਾ ਸੀ?
ਹਾਂ, ਤੇ ਸਾਰਾ ਹੀ ਜਿਹੜਾ ਇਹ, ਕਿਉਂਕਿ ਅਸੀਂ ਇਹ ਡਿਕਲੇਅਰਡ ਆ ਸਾਰਾ, ਇਹ ਜਿਹੜਾ ਗੋਲਡ ਆ, ਇਹ ਆਪਾਂ ਉੱਦਾਂ ਦੋ ਨੰਬਰ 'ਚ ਨਹੀਂ ਰੱਖਦੇ ਵੀ ਐਵੇਂ ਬਣਾ ਕੇ ਰੱਖ ਛੱਡਿਆ। ਉਹਨੂੰ ਅਸੀਂ ਇਨਕਮ ਟੈਕਸ ਪੇ ਕਰਦੇ ਹਾਂ ਸਾਰੇ ਜਣੇ ਹੀ, ਮੇਰਾ ਲੜਕਾ ਵੀ, ਮੇਰੀ ਵਾਈਫ ਵੀ, ਮੈਂ ਵੀ, ਸਾਡੀ ਨੂੰਹ ਜੱਜ ਸਾਹਿਬ ਆ ਜੁਡੀਸ਼ਰੀ ਦੀ, ਉਹ ਵੀ ਸਾਰੇ ਸਾਡੇ ਕੋਲ ਜਿੰਨਾ ਕੋਈ ਚੀਜ਼ ਆ ਜਿਹੜੀ ਪਈ ਘਰ, ਉਹ ਡਿਕਲੇਅਰਡ ਆ।
ਕੈਸ਼
ਤੋ ਇਸ ਕਰਕੇ ਜਿਹੜਾ ਇਹ ਹੈਗਾ ਗੋਲਡ ਵੀ ਆ ਜਾਂ ਜਿਊਲਰੀ ਆ, ਵੀ ਇਹ ਉੱਦਾਂ ਅੰਦਾਜ਼ਨ ਨਹੀਂ ਗੀ, ਇਹ ਸਾਰੀ ਕੈਲਕੂਲੇਟਡ ਹੈ ਨਾ। ਤੇ ਕੈਸ਼ ਕੋਈ ਜਿੱਦਾਂ ਘਰਾਂ 'ਚ 2, 4, 5 ਹਜ਼ਾਰ ਤੱਕ ਦੀ ਮੈਂ ਸਮਝਦਾ ਵੀ ਇੰਨਾ ਕੁ ਹੋਊਗਾ, ਤੇ ਉਹ ਕੋਈ ਜ਼ਿਆਦਾ ਨਹੀਂ ਸਾਡੇ ਕੋਲ। ਉਹ ਜਿਹੜਾ ਵਰਤੋਂ 'ਚ ਹੀ ਓਨਾ ਕੁ ਉਹ ਜਿਹੜਾ ਅਸੀਂ ਘਰਾਂ 'ਚ ਰੱਖੀਦਾ, ਇਹਨੂੰ ਜ਼ਿਆਦਾ ਨਹੀਂ ਆਪਣੇ ਕੋਲ ਪਿਆ।
ਪੁਲਿਸ ਨੂੰ ਸੂਚਨਾ ਦਿੱਤੀ ਕੁਛ ਤਰ੍ਹਾਂ ਉਹ ਆ ਗਏ?
ਹਾਂਜੀ, ਜਦੋਂ ਇਹ ਸਾਰਾ ਕੁਝ ਹੋਇਆ ਤੇ ਇਹ ਵੇਖਿਆ ਸਾਰਾ ਸਮਾਨ ਸਮੂਨ, ਤੇ ਸਾਨੂੰ ਘੰਟਾ 2 ਘੰਟੇ ਲੱਗ ਗਏ, ਤੇ ਉਹ ਫੁਟੇਜ ਵੇਖੀ ਕੈਮਰਿਆਂ ਦੀ, ਅੰਦਰ ਕੈਮਰਾ ਲੱਗਾ ਮਤਲਬ ਕਿ ਵਿਹੜੇ 'ਚ ਇੱਕ, ਸਾਡੇ ਬਾਹਰਲੇ ਗੇਟ ਦੇ ਬਾਹਰ ਲੱਗਾ, ਉਹਨਾਂ ਦੀ ਵੇਖੀ ਤੇ ਉਹਨਾਂ 'ਚ ਕਿੱਦਾਂ ਉਹ ਬੰਦੇ ਆਉਂਦੇ ਆ ਜਾਂਦੇ ਆ, ਦੋ ਜਣੇ ਛਾਲ ਮਾਰਦੇ ਆ, ਗੇਟ ਦੇ ਉੱਤੋਂ ਦੀ ਟੱਪ ਕੇ ਆਏ ਆ, ਬਾਹਰਲਾ ਜਿੰਦਰਾ ਨਹੀਂ ਉਹਨਾਂ ਨੇ ਤੋੜਿਆ। ਤੇ ਅੰਦਰਲਾ ਫਿਰ ਆਣ ਕੇ ਜਦੋਂ ਤੋੜਦੇ ਆ, ਅੰਦਰਲੇ ਕੈਮਰੇ ਨੇ ਦੱਸਿਆ ਵੀ ਇੰਨਾ ਚਿਰ ਇਹਨਾਂ ਨੂੰ ਕਾਫੀ ਦੇਰ ਲੱਗੀ ਉਹਨੂੰ ਤੋੜਦਿਆਂ, ਉਹ ਟੁੱਟਾ ਨਹੀਂ, ਉਹਨਾਂ ਨੇ ਵੀ ਉਹ ਕੱਟ ਕੇ ਸਾਰਾ ਤੇ ਉਹ ਕੁੰਡਾ ਜਿਹੜਾ ਉਹ ਕੱਟ ਦਿੱਤਾ, ਤੇ ਫਿਰ ਉਹ ਅੰਦਰ ਐਂਟਰ ਹੋਏ ਆ। ਤੇ ਉਹ ਸਾਰੀ ਫੁਟੇਜ ਜਿਹੜੀ ਆਪਾਂ ਕਰੀਬ 7-8 ਵਜੇ, 8 ਕੁ ਵਜੇ ਈਮੇਲ ਕਰਤੀ ਇਹਨਾਂ ਨੂੰ ਚੌਂਕੀ, ਪੁਲਿਸ ਚੌਂਕੀ ਫਤਿਹਮਾਬਾਦ ਨੂੰ, ਤੇ ਕੈਮਰਾ ਫੁਟੇਜ। ਫਿਰ 8 ਤੋਂ 9 ਦੇ ਵਿੱਚ ਮੈਂ ਇੱਥੋਂ ਆਪਣੇ ਗੁਆਂਢੀ ਨਾਲ ਲੈ ਕੇ ਜੋਤੀ ਸ਼ਰਮਾ, ਅਸੀਂ ਤਿੰਨ ਚਾਰ ਜਣੇ ਗਏ ਹਾਂ ਤੇ ਉਹਨਾਂ ਨੂੰ ਦੱਸਿਆ ਵੀ ਆਹ ਸਾਡੀ ਵਾਰਦਾਤ ਹੋਈ ਹੈ, ਤੇ ਉਹਨਾਂ ਨੇ ਦਰਖਾਸਤ ਲਿਖ ਲਈ ਹੈ, ਅਸੀਂ ਲਿਖਾ ਦਿੱਤਾ ਵੀ ਆਹ ਕੁਛ ਸਾਡਾ ਇੱਦਾਂ ਅੰਦਾਜ਼ਨ, ਉਦੋਂ ਤੱਕ ਸਾਨੂੰ ਕੋਈ ਜੁਐਲਰੀ ਦਾ ਵੀ ਨਹੀਂ ਅੰਦਾਜ਼ਾ।
ਇੱਥੋਂ ਪੁਲਿਸ ਸਟੇਸ਼ਨ ਇੱਥੋਂ ਕਿੰਨੀ ਦੂਰ ਹੈ ਪੁਲਿਸ ਸਟੇਸ਼ਨ?
ਇੱਥੋਂ ਆਪਾਂ ਕਹਿ ਸਕਦੇ ਹਾਂ ਅੱਧਾ 500 500 500 ਮੀਟਰ, ਅੱਧਾ ਕਿਲੋਮੀਟਰ ਇੰਨਾ ਕੁ।
300 500 ਮੀਟਰ।
ਹਾਂਜੀ, ਮੇਰਾ ਨਾਮ ਡਾਕਟਰ ਰਾਹੁਲ ਸਿੰਘ ਜੋਸਨ ਹੈ ਜੀ। ਮੈਂ ਐਜ਼ ਅ ਸਾਈਕੈਟਰਿਸਟ ਵਰਕ ਕਰ ਰਿਹਾ ਤੇ ਮੇਰੇ ਵਾਈਫ ਵਰਕ ਕਰ ਰਿਹਾ as a judicial magistrate Firozpur. ਠੀਕ ਹੈ ਜੀ। ਤੇ ਇਹ ਕੱਲ੍ਹ ਦੀ ਹੈਗੀ ਹੈ ਘਟਨਾ, ਅਰਾਊਂਡ 3 PM, 3 ਵਜੇ ਦਾ ਟਾਈਮ ਹੈ। ਤੇ ਉਹਦੇ 'ਚ ਜੋ ਮਤਲਬ CCTV 'ਚ ਨਜ਼ਰ ਆ ਰਿਹਾ ਕਿ ਦੋ ਮਤਲਬ ਨਕਾਬਪੋਸ਼ ਹੈਗੇ ਆ ਵਿਅਕਤੀ ਜਿਹੜੇ ਗੇਟ ਟੱਪ ਕੇ ਅੰਦਰ ਆ ਰਹੇ ਆ, ਤੇ ਉਹ ਮਤਲਬ ਗੇਟ ਜਿਹੜਾ ਹੈਗਾ ਮੇਨ ਐਂਟਰੈਂਸ ਹੈ ਘਰ ਦੀ, ਉਹ ਲੋਕ ਨਹੀਂ ਤੋੜਦੇ, ਅੰਦਰ ਜਿਹੜਾ ਲੋਕ ਹੈ ਉਹਨੂੰ ਤੋੜਦੇ ਆ। ਉਹ 7-8 ਮਿੰਟ 'ਚ ਉਹ ਤਕਰੀਬਨ ਉਹ ਐਂਟਰ ਕਰ ਜਾਂਦੇ ਆ। ਤੇ ਫਿਰ ਮਤਲਬ ਅੰਦਰ ਤੇ ਕੋਈ ਸਾਡੇ ਕੋਲ ਸੀਸੀਟੀਵੀ ਨਹੀਂ ਹੈ, ਬਟ ਉਹ ਤੋਂ ਮਤਲਬ ਅਪਰੋਕਸੀਮੇਟਲੀ 12 ਮਿੰਟ, 12 ਮਿੰਟ ਵਿੱਚ ਉਹ ਸਾਰੀ ਘਟਨਾ ਨੂੰ ਅੰਜਾਮ ਦੇ ਕੇ ਤੇ ਵਾਪਸ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਹੋਰ ਹੁੰਦਾ ਬਾਹਰ, ਉਹਦੇ ਨਾਲ ਉਹ ਬੈਠ ਕੇ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ।
ਕਿੰਨਾ ਗੋਲਡ ਲੈ ਗਏ?
ਗੋਲਡ ਹੈਗਾ ਜੀ 51 ਤੋਲੇ, ਜਿਹੜਾ ਹੁਣ ਤੱਕ ਅਸੀਂ ਕੈਲਕੂਲੇਟ ਕੀਤਾ ਜੀ। ਔਰ ਉਹਨਾਂ ਕੋਲ ਕਿਰਚਾਂ ਸੀਗੀਆਂ ਜਿਹੜੀਆਂ ਸੀਸੀਟੀਵੀ ਫੁਟੇਜ 'ਚ ਦਿਖਾਈ ਦਿੰਦੀਆਂ ਵੀ ਉਹਨਾਂ ਕੋਲ।
ਕੀ ਮੰਗ ਕਰਦੇ ਸਰ?
ਤੇ ਸਾਨੂੰ ਜੀ ਇਹ ਮਤਲਬ ਜਲਦੀ ਤੋਂ ਜਲਦੀ ਜਿਹੜਾ ਜਸਟਿਸ ਆ ਉਹ ਦਿਲਾਇਆ ਜਾਏ ਔਰ ਸਾਨੂੰ ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਹੋਵੇ। ਔਰ
ਲੱਗਦਾ ਉਹ ਪੂਰੀ ਜਿਹੜੀ ਹੈ ਕਰਕੇ ਆਇਆ ਸੀ, ਹੋਮਵਰਕ ਕਰਕੇ ਆਇਆ ਸੀ ਲੱਗਦਾ।
ਹਾਂਜੀ, ਉਹ ਲੱਗਦਾ ਸੀ ਵੀ ਜਿਵੇਂ ਪੂਰੇ ਪ੍ਰੋਫੈਸ਼ਨਲ ਹੁੰਦੇ, ਕਿਉਂਕਿ 15 ਤੋਂ 20 ਮਿੰਟ ਦੇ ਵਿੱਚ ਵਿੱਚ ਹੀ ਸਾਰੀ ਘਟਨਾ ਨੂੰ ਅੰਜਾਮ ਦੇ ਕੇ ਔਰ ਉਹ ਵਾਪਸ ਚਲੇ ਗਏ ਆ।
ਕੋਲ ਕੱਲ ਸ਼ਾਮੀ ਇਨਫੋਰਮੇਸ਼ਨ ਆਈ ਰਾਤ, ਉਸ ਵੇਲੇ ਸਰਦਾਰ ਬਲਵੀਰ ਸਿੰਘ ਪੁੱਤਰ ਖੇਮ ਸਿੰਘ ਜੋ ਡਾਕਟਰ ਨੇ, ਇੱਥੇ ਉਹਨਾਂ ਦਾ ਕਲੀਨਿਕ ਆ, ਤੇ ਉਹਨਾਂ ਨੇ ਦੱਸਿਆ ਗਿਆ ਵੀ ਸਾਡੇ ਅੱਜ ਦੁਪਹਿਰੇ ਕੋਈ ਬੰਦੇ ਆਣ ਕੇ ਅਣਪਛਾਤੇ ਘਰ ਵੜ ਗਏ ਆ ਤੇ ਅਲਮਾਰੀ ਦੇ ਤਾਲੇ ਟੁੱਟੇ ਆ, ਪਰ ਇਹ ਨਹੀਂ ਪਤਾ ਕੀ ਲੈ ਕੇ ਗਏ। ਸਵੇਰੇ ਮੁੜ ਕੇ ਫਿਰ ਜਦੋਂ ਰਾਤ ਵੀ ਮੌਕਾ ਵੇਖਿਆ, ਸਵੇਰੇ ਆ ਕੇ ਪਤਾ ਲੱਗਿਆ ਵੀ ਮੈਂ ਸ਼੍ਰੀਮਤੀ ਪ੍ਰਨੀਤ ਕੌਰ ਨੇ ਜੋ ਜੱਜ ਲੱਗੇ ਨੇ ਉੱਥੇ ਫਿਰੋਜ਼ਪੁਰ, ਤੇ ਉਹਨਾਂ ਨੇ ਆਣ ਕੇ ਫਿਰ ਆਪਣਾ ਚੈੱਕ ਚੁੱਕ ਕੀਤਾ ਸਾਰਾ ਘਰ ਦਾ ਸਮਾਨ ਵਗੈਰਾ। ਉਹ ਆਪ ਇੱਥੇ ਨਹੀਂ ਰਹਿੰਦੇ, ਅੰਮ੍ਰਿਤਸਰ ਰਹਿੰਦੇ ਆ, ਤੇ ਬਲਵੀਰ ਸਿੰਘ ਇਕੱਲੇ ਹੀ ਇੱਥੇ ਰਹਿੰਦੇ ਸੀਗੇ। ਉਹਦੇ ਚੈੱਕ ਕੀਤਾ, ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਕੁਝ ਗਹਿਣੇ ਚਲੇ ਗਏ ਆ, ਨਾਲ ਕੋਈ ਚਾਂਦੀ ਦੇ ਕੋਈ 5 ਕੁ ਤੋਲੇ ਚਲ ਗਿਆ ਤੇ 5000 ਰੁਪਏ ਨਗਦ ਚਲ ਗਿਆ ਵਾ। ਜਿਹਦੇ ਸੰਬੰਧੀ ਅੱਜ ਮੌਕਾ ਵੇਖ ਕੇ ਤੇ ਤਸਦੀਕ ਪੜਤਾਲ ਸ਼ੁਰੂ ਕੀਤੀ ਹੈ। ਮੁਕੱਦਮਾ ਨੰਬਰ 112 ਦਰਜ ਕੀਤਾ ਗਿਆ ਵਾ। ਅਗਲੀ ਤਫਤੀਸ਼ ਲਿਆਂਦੀ ਗਈ। ਸੀਸੀ ਫੁਟੇਜ ਵੇਖ ਕੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦੀ ਤੋਂ ਟ੍ਰੇਸ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਹੁਣ ਤੱਕ ਕੁਝ ਪਤਾ ਲੱਗਾ ਦੋਸ਼ੀ ਦਾ?
ਟ੍ਰੇਸ ਆਊਟ ਕਰ ਰਹੇ ਆ ਜੀ, ਅਜੇ ਸੀਸੀਟੀਵੀ ਚੈੱਕ ਕਰ ਰਹੇ ਆ। ਉਸ ਤੋਂ ਬਾਅਦ ਜੋ ਹਾਲਾਤ ਹੋਣਗੇ ਉਹਨਾਂ ਮੁਤਾਬਕ ਗ੍ਰਿਫਤਾਰ।
ਕਿੰਨੇ ਕੁ ਜਿਹੜੇ ਜੁਐਲਰੀ ਹੈ, ਕਿੰਨਾ ਕੁ ਨੁਕਸਾਨ ਹੋਇਆ?
ਉਹਨਾਂ ਮੁਤਾਬਕ ਦੱਸਣ ਮੁਤਾਬਕ ਕੋਈ 50 ਕੁ ਤੋਲੇ ਦੀ ਗੱਲ ਕਰਦੇ ਜੀ, ਫਿਰ ਵੀ ਜਦੋਂ ਦੋਸ਼ੀ ਫੜੇ ਜਾਣਗੇ ਉਹਨਾਂ ਤੋਂ ਹੋਰ ਕਲੀਅਰ ਹੋਊਗਾ ਵੀ ਕਿੰਨਾ ਸੀ।
ਠੀਕ।